ਭਾਰਤ ਤੇ ਪਾਕਿਸਤਾਨ ਵਿਚਾਲੇ ਵਧੇ ਤਣਾਅ ਤੋਂ ਬਾਅਦ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਸਰਹੱਦੀ ਇਲਾਕੇ ਦੇ ਪਿੰਡ ਰਾਜਾ ਤਾਲ ਵਿਖੇ ਪਹੁੰਚੇ। ਪਿੰਡ ਰਾਜਾ ਤਾਲ ਵਿਖੇ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ।
ਇਸ ਵੇਲੇ ਅਸੀਂ ਜਿਹੜਾ ਭਾਰਤ ਪਾਕਿਸਤਾਨ ਤੇ ਸਰਹੱਦ ਦੇ ਨਾਲ ਲੱਗਦੇ ਪਿੰਡ ਰਾਜੇ ਤਾਲ 'ਚ ਖੜੇ ਆ। ਸਰਪੰਚ ਸਾਹਿਬ ਦੀ ਗ੍ਰਹਿ ਵਿਖੇ ਸਾਰੇ ਪਿੰਡ ਦੇ ਜਿੰਨੇ ਵਸਨੀਕ ਨੇ ਉਹ ਆਏ ਨੇ, ਉਹਨਾਂ ਨਾਲ ਗੱਲਬਾਤ ਸਾਰਿਆਂ ਨੇ ਕੀਤੀ ਹੈ, ਕਿਉਂਕਿ ਤਣਾਅ ਦਾ ਮਾਹੌਲ ਹੈ। ਪਰ ਇੱਕ ਗੱਲ ਬੜੀ ਚੰਗੀ ਲੱਗੀ ਇੱਥੇ ਆ ਕੇ ਕਿ ਬੜੀ ਨਿਡਰਤਾ ਦੇ ਨਾਲ, ਬਹਾਦਰੀ ਦੇ ਨਾਲ ਇਹ ਲੋਕ ਖੜੇ ਆਂਦੇ ਵੀ ਕੋਈ ਗੱਲ ਨਹੀਂ, ਜਿੱਥੇ ਦੇਸ਼ ਦੀ ਲੋੜ ਹੈ ਉੱਥੇ ਅਸੀਂ ਸਮੁੱਚੇ ਲੋਕ ਅਸੀਂ ਦੇਸ਼ ਦੇ ਨਾਲ ਖੜੇ ਹਾਂ। ਜਿਸ ਵੀ ਹਾਲਾਤ 'ਚ ਹੋਏਗਾ, ਅਸੀਂ ਹਰ ਹਾਲਾਤ ਦੇ ਵਿੱਚ ਇਹਦਾ ਮੁਕਾਬਲਾ ਕਰਨ ਲਈ ਤਿਆਰ ਹਾਂ। ਪਰ ਫਿਰ ਵੀ ਜਿਹੜੇ ਬਾਰਡਰ ਵਾਲੇ ਲੋਕ ਨੇ, ਕਿਉਂਕਿ ਜਦੋਂ ਵੀ ਜੰਗ ਲੱਗਦੀ ਹੈ ਮੁਸ਼ਕਲਾਂ ਦਾ ਬਹੁਤ ਵੱਡਾ ਸਾਹਮਣਾ ਕਰਨਾ ਪੈਂਦਾ, ਪਰਿਵਾਰਾਂ ਨੂੰ ਪਿੱਛੇ ਜਾਣਾ ਪੈਂਦਾ, ਪਸ਼ੂ ਮਾਲ ਡੰਗਰ ਸਾਰੇ, ਫਸਲਾਂ ਦਾ ਨੁਕਸਾਨ ਵੱਡਾ ਹੁੰਦਾ ਆ। ਮਨ ਤੇ ਬਹੁਤ ਕੁਐਸਚਨ ਨੇ, ਪਰ ਮੈਂ ਦੇਸ਼ ਨੂੰ ਦੱਸਣਾ ਚਾਹੁੰਦਾ, ਉਹ ਸਭਨਾਂ ਦੇ ਬਾਵਜੂਦ ਵੀ ਅੱਜ ਇਹਨਾਂ 'ਚ ਉਸੇ ਤਰ੍ਹਾਂ ਦਾ ਹੌਸਲਾ ਔਰ ਬਹਾਦਰੀ ਔਰ ਦ੍ਰਿੜਤਾ ਜਿਹੜੀ ਹੈ ਇਹਨਾਂ 'ਚ ਵੇਖਣ ਨੂੰ ਮਿਲਦੀ ਹੈ। ਅੱਜ ਪਿੰਡਾਂ 'ਚ ਇਹਨਾਂ ਦੇ ਸਾਰਿਆਂ ਦਾ ਹੌਸਲਾ ਸਾਰਿਆਂ ਦਾ ਵਧਾਉਣ ਵਾਸਤੇ ਮੈਂ ਇੱਥੇ ਪਹੁੰਚਿਆ ਤਾਂ ਕਿ ਇਹਨਾਂ ਨੂੰ ਹੋਵੇ ਕਿ ਸਾਡੇ ਅਸੀਂ ਲੋਕ ਇਹਨਾਂ ਦੇ ਨਾਲ ਹੈ।